ਬਹੁਤ ਬਹੁਤ ਵਧਾਈਆਂ ਭਾਈ, ਬਹੁਤ ਬਹੁਤ ਮੁਬਾਰਕਾਂ ਭਾਜੀ।
ਆਹ ਵੇਖੋ ਪਿੱਛੋਂ।
ਇੱਕ ਇੱਕ ਭਾਜੀ, ਇੱਕ ਮਿੰਟ, ਇੱਕ ਮਿੰਟ ਵੇਖਿਓ, ਫੋਟੋ ਖਿੱਚ ਲੈਣ ਦਿਓ, ਫੋਟੋ ਖਿੱਚ ਲੈਣ ਦਿਓ, ਫੋਟੋ ਖਿੱਚ ਲੈਣ ਦਿਓ। ਬਹੁਤ ਬਹੁਤ ਵਧਾਈਆਂ ਭਾਈ, ਬਹੁਤ ਬਹੁਤ ਮੁਬਾਰਕਾਂ ਭਾਜੀ।
ਅੱਜ ਤੁਸੀਂ ਦੇਖਿਆ ਕਿ ਜਿਹੜਾ ਅੰਮ੍ਰਿਤਸਰ ਪਾਰਲੀਮੈਂਟਰੀ ਕਨਸਟੀਟੂਐਂਸੀ ਦੀ ਜਿਹੜੀ ਕਾਊਂਟਿੰਗ ਹੈ, ਉਹ ਮੁਕੰਮਲ ਕਰ ਲਈ ਗਈ ਹੈ ਤੇ ਇਸ ਪਾਰਲੀਮੈਂਟਰੀ ਕਨਸਟੀਟੂਐਂਸੀ ਸ੍ਰੀ ਗੁਰਜੀਤ ਸਿੰਘ ਔਜਲਾ ਜੀ ਨੂੰ ਵਿਨਰ ਡਿਕਲੇਅਰ ਕੀਤਾ ਹੈ। ਉਹ ਚਾਲੀ ਹਜ਼ਾਰ ਤਿੰਨ ਸੌ ਇੱਕ ਵੋਟਾਂ ਤੋਂ ਜਿਹੜੇ ਆ ਫਾਈਨਲੀ ਵਿਜੇ ਡਿਕਲੇਅਰ ਹੋਏ ਨੇ ਐਂਡ ਉਹਨਾਂ ਨੂੰ ਰੀਸੈਂਟਲੀ ਅਸੀਂ ਸਰਟੀਫਿਕੇਟ ਆਫ ਇਲੈਕਸ਼ਨ ਉਹਨਾਂ ਨੂੰ ਪਰਸਨਲੀ ਇੱਥੋਂ ਆਰ ਬਤੌਰ ਰਿਟਰਨਿੰਗ ਅਫਸਰ ਮੈਂ ਜਾਰੀ ਕੀਤੀ।
ਸਰ, ਸ਼ਾਂਤੀਪੂਰਨ ਦੇ ਨਾਲ ਇਲੈਕਸ਼ਨ ਹੋਈ ਹੈ ਜੀ?
ਜੀ, ਬਿਲਕੁਲ ਸ਼ਾਂਤੀਪੂਰਵਕ ਹੋਈ। ਇੱਥੇ ਤੁਸੀਂ ਦੇਖਿਆ ਹੈ ਵੀ ਇਲੈਕਸ਼ਨਾਂ ਤੋਂ ਇੱਕ ਦਿਨ ਪਹਿਲੇ ਇੱਕ ਇੱਕ ਵਾਰਦਾਤ ਹੋਈ ਸੀਗੀ, ਉਹ ਇੱਕ ਦਿਨ ਪਹਿਲਾਂ ਹੋਈ ਸੀਗੀ ਲੱਖੋਵਾਲ ਪਿੰਡ ਦੇ ਵਿੱਚ। ਉਸ ਤੋਂ ਬਾਅਦ ਜਿਹੜਾ ਹੈ ਇਲੈਕਸ਼ਨ ਦਾ ਪ੍ਰੋਸੈਸ ਕੰਪਲੀਟਲੀ ਸ਼ਾਂਤੀਮਈ ਰਿਹਾ। ਤਾਂ ਮੈਂ ਸਾਰੇ ਅੰਮ੍ਰਿਤਸਰ ਨਿਵਾਸੀਆਂ ਦਾ ਬੜਾ ਧੰਨਵਾਦੀ ਹਾਂ, ਮੀਡੀਆ ਦਾ, ਸਾਰੇ ਸਟੇਕ ਹੋਲਡਰਸ ਦਾ, ਵਧੀਆ ਵੀ ਉਹ and Election Commission of India ਨੇ ਵੀ ਅਪਰੀਸ਼ੀਏਟ ਕੀਤਾ ਵੀ ਪੰਜਾਬ ਦੇ ਵਿੱਚ ਓਵਰਆਲ ਇਲੈਕਸ਼ਨ ਬੜੇ ਸ਼ਾਂਤੀਪੂਰਨ ਰਹੇ ਹੈ ਐਂਡ ਜਿਹੜਾ ਰਿਜ਼ਲਟ ਅਪਡੇਸ਼ਨ ਹੈ, ਉਹ ਵੀ ਪੰਜਾਬ ਦਾ ਬੜਾ ਫਾਸਟ ਰਿਹਾ ਐਂਡ ਕਾਊਂਟਿੰਗ ਪ੍ਰੋਸੈਸ ਵੀ ਜਿਹੜਾ ਅੱਜ ਹੈ ਤਕਰੀਬਨ ਸਾਰੀ ਪਾਰਲੀਮੈਂਟਰੀ ਕਨਸਟੀਟੂਐਂਸੀਜ਼ ਦੇ ਵਿੱਚ ਬੜੇ ਚੰਗੇ ਤਰੀਕੇ ਨਾਲ ਆਲਮੋਸਟ ਫਾਈਨਲਾਈਜ਼ ਹੋ ਗਿਆ।
ਚੰਗਾ ਕਹਿਣਾ ਚਾਹੁੰਦਾ ਮੈਂ ਚਾਹੁੰਦਾ ਕਿ ਇਹ ਕਾਂਗਰਸ ਪਾਰਟੀ ਦੀ ਨੀਤੀਆਂ ਦੀ ਜਿੱਤ ਹੈ, ਰਾਹੁਲ ਗਾਂਧੀ ਦੀ ਨੀਤੀਆਂ ਜਿੱਤ ਹੈ, ਇਹ ਗੁਰਜੀਤ ਔਜਲੇ ਦੀ ਨੀਤੀਆਂ ਜਿੱਤ ਹੈ। ਇਹ ਜਿਹੜੇ ਗੰਦੇ ਨਾਲੇ ਦੀਆਂ ਗੱਲਾਂ ਕਰਦੇ ਸੀ ਨਾ, ਲੋਕਾਂ ਨੇ ਉਹਨਾਂ ਨੂੰ ਗੰਦੇ ਨਾਲੇ 'ਚ ਸੁੱਟ ਦਿੱਤਾ ਸੀ ਲਿਆ ਕੇ। ਔਰ ਲੋਕ ਮਹਿਸੂਸ ਕਰਦੇ ਆ ਕਿ ਇਹ ਗੰਦੇ ਨਾਲੇ ਦੇ ਆਲੇ ਦੁਆਲੇ ਦੇਸ਼ 'ਚ ਗਰੀਬ ਵਸਦੇ ਆ, ਗਰੀਬਾਂ ਨੂੰ ਗਾਲੀ ਦੇਣੀ ਠੀਕ ਨਹੀਂ ਸੀ ਉਹਨਾਂ ਦੀ। ਔਰ ਮੈਂ ਸਮਝਦਾ ਕਿ ਕਾਂਗਰਸ ਪਾਰਟੀ ਨੇ ਦੀ ਜਿੱਤ ਹੈ ਔਰ ਕਾਂਗਰਸ ਪਾਰਟੀ ਦੇ ਵਰਕਰ ਜਿੱਤ ਹੈ।
ਨਸ਼ੇ ਦਾ ਮੁੱਦਾ ਬਹੁਤ
ਭਾਈ, ਉਹ ਹੈਗਾ, ਲੇਕਿਨ ਨਸ਼ੇ ਦਾ ਮੁੱਦਾ ਠੀਕ ਕਰਾਂਗੇ।
ਕਹਿਣਾ ਚਾਹੋਗੇ?
ਸ਼ਹਿਰ ਵਾਸੀਆਂ ਦਾ ਧੰਨਵਾਦ ਕਰਨਾ ਚਾਹੁੰਦਾ ਜਿਨ੍ਹਾਂ ਨੇ ਇਸ ਲੋਕਤੰਤਰ ਪ੍ਰਕਿਰਿਆ 'ਚ ਹਿੱਸਾ ਲਿਆ ਔਰ ਖਾਸ ਕਰ ਜਿਨ੍ਹਾਂ ਨੇ ਮੈਨੂੰ ਚੁਣਿਆ। ਮੈਂ ਉਹਨਾਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ ਕਿ ਉਹਨਾਂ ਨੇ ਮੇਰੇ ਕੰਮਾਂ ਦੇ ਮੋਹਰ ਲਾਈ, ਕੀਤੇ ਕੰਮਾਂ ਦੇ ਮੋਹਰ ਲਾਈ ਔਰ ਇੱਕ ਸੈਕੂਲਰ ਸੋਚ ਸੋਚ ਦੇ ਨਾਲ ਉਹ ਖਲੋਤੇ। ਮੈਂ ਉਹਨਾਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ, ਸਮੁੱਚੀ ਕਾਂਗਰਸ ਦੀ ਬੂਥ ਤੋਂ ਲੈ ਕੇ ਸੀਨੀਅਰ ਲੀਡਰਸ਼ਿਪ ਦਾ, ਜਿਹਨੇ ਬਹੁਤ ਵੱਡਾ ਰੋਲ ਅਦਾ ਕੀਤਾ, ਸਾਰਿਆਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ।
ਵਿਰੋਧੀ ਪਾਰਟੀਆਂ ਨੂੰ ਕੀ ਕਹਿਣਾ?
ਸਿੱਖਣਾ ਚਾਹੀਦਾ ਇਹ ਤੋਂ ਕੁਝ ਸਿੱਖਣ, ਇੱਕ ਤੇ ਧਰਮ ਦੀ ਰਾਜਨੀਤੀ ਨਾ ਕਰਨ, ਵਰਗਾਂ ਦੀ ਰਾਜਨੀਤੀ ਨਾ ਕਰਨ। ਇਹ ਸ਼ਹਿਰ ਪਵਿੱਤਰ ਸ਼ਹਿਰ ਸਾਰਿਆਂ ਦਾ ਸਾਂਝਾ ਆ। ਜਿਹੜਾ ਕੰਮ ਕਰਦਾ ਉਹਨੂੰ ਵੋਟ ਪਾਓ, ਜਿਹੜਾ ਕੰਮ ਕਰਕੇ ਦਿਖਾਉਂਦਾ ਉਹਦੇ ਮਗਰ ਲੱਗ ਉਹਦੀ ਉਹਦੇ ਉਹਦਾ ਪਿ- ਪਿੱਠ ਥਪਥਪਾਓ, ਜਿੱਦਾਂ ਬਾਕੀ ਲੋਕਾਂ ਨੇ ਅੱਜ ਮੇਰੀ ਥਪਥਪਾਈ ਹੈ। ਪਰ ਕੁਝ ਲੋਕ ਉਹ ਵੇਖ ਚ ਵਾਗੇ ਸੀ ਜਿਹੜੀ ਧਰਮ ਦੀ ਰਾਜਨੀਤੀ ਜਾਂ ਦੂਸਰੀ ਰਾਜਨੀਤੀ ਹੁੰਦੀ ਹੈ। ਸੋ ਉਹਨਾਂ ਨੂੰ ਸਿੱਖਣਾ ਚਾਹੀਦਾ ਇਸ ਚੀਜ਼।
ਉਹਨਾਂ ਸਾਹਿਬ, ਸਭ ਤੋਂ ਲਈ ਅੰਮ੍ਰਿਤਸਰ ਲਈ ਕੀ ਮੁੱਦਾ ਹੈਗਾ?
ਡਰੱਗ ਦਾ ਮੁੱਦਾ ਹੋਏਗਾ ਵੱਡਾ, ਡਰੱਗ ਦਾ ਜਿਹੜਾ ਬੜੇ ਵੱਡੀ ਡਰੱਗ ਐਂਡ ਲਾਅ ਨਾਲ ਇਹਦੇ ਤੇ ਆਪਾਂ ਕੰਮ ਕਰਾਂਗੇ।